ਹਾਂਜੀ ਸਰ, ਨਮਸਕਾਰ ਜੀ। ਸਰ, ਅੱਜ ਲੋਹੜੀ ਦੇ ਮੌਕੇ ਤੇ ਤੁਸੀਂ ਕੁੜੀਆਂ ਨੂੰ ਲੋਹੜੀ ਪਾ ਰਹੇ ਆ ਤੇ ਜਿਹੜੇ ਸਾਡੇ ਦਰਸ਼ਕ ਦੂਰ ਬੈਠੇ ਆ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਅੱਜ ਭਾਰਤ ਗੌਰਵ ਵੱਲੋਂ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਜਿਹੜਾ ਉਹ ਅਰੋੜਿਆਂ ਤਲਾਬ ਮੇਲੀ ਗੇਟ ਫਗਵਾੜਾ ਰੱਖਿਆ ਗਿਆ। ਔਰ ਧੀਆਂ ਕਿਉਂਕਿ ਸਾਡੇ ਸਮਾਜ ਦਾ ਸਿਰਮੌਰ ਨੇ ਔਰ ਧੀਆਂ ਦੀ ਹੀ ਸਮਾਜ ਦੀ ਸੰਰਚਨਾ ਹੈ। ਔਰ ਬੇਟੀ ਅਗਰ ਸਿੱਖਿਅਤ ਹੁੰਦੀ ਹੈ ਔਰ ਉਹ ਦੋ ਪਰਿਵਾਰਾਂ ਨੂੰ ਔਰ ਸਮਾਜ ਨੂੰ ਜਾ ਕੇ ਸੁਧਾਰ ਸਕਦੀ ਹੈ। ਔਰ ਇਸ ਕਰਕੇ ਧੀਆਂ ਦਾ ਜਿਹੜਾ ਸਨਮਾਨ ਦਾ, ਧੀਆਂ ਦਾ ਬਰਾਬਰੀ ਦਾ ਅਧਿਕਾਰ ਹੈ, ਧੀਆਂ ਦਾ ਸਨਮਾਨ ਕਰਨਾ ਸਾਡੇ ਲਈ ਜ਼ਰੂਰੀ ਹੈ। ਔਰ ਇਸ ਮੁੱਖ ਸੰਦੇਸ਼ ਦੇ ਨਾਲ ਹੀ ਕਿ ਅੱਜ ਧੀਆਂ ਦਾ ਉਹ ਸਨਮਾਨ ਲੋਹੜੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਔਰ ਜਿਹਦੇ 'ਚ ਜਿੰਨੀਆਂ ਵੀ ਫਗਵਾੜੇ 'ਚ ਜੰਮੀਆਂ ਧੀਆਂ ਆ, ਉਹਨਾਂ ਨੂੰ ਜਿਹੜਾ ਇੱਥੇ ਬੁਲਾ ਕੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਔਰ ਇਹਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਚੇਤਨਾ ਆਉਂਦੀ ਹੈ, ਜਿਹੜਾ ਇੱਕ ਲੰਬੇ ਸਮੇਂ ਤੋਂ ਧੀਆਂ ਨੂੰ ਕੁੱਖ ਦੇ ਵਿੱਚ ਮਾਰਨ ਦਾ ਜਿਹੜਾ ਕੰਮ ਚੱਲ ਰਿਹਾ ਸੀ, ਇੱਕ ਤਰੀਕੇ ਨਾਲ ਉਹਦੇ ਲਈ ਵੀ ਇਹ ਬਹੁਤ ਵੱਡਾ ਸੰਦੇਸ਼ ਹੈ। ਔਰ ਹੁਣ ਕਿਉਂਕਿ ਕਾਫੀ ਸਮੇਂ ਤੋਂ ਅਸੀਂ ਧੀਆਂ ਦੀ ਲੋਹੜੀ ਦਾ ਮਨਾ ਰਹੇ ਹਾਂ ਔਰ ਇਹਦੇ ਨਾਲ ਲੋਕਾਂ 'ਚ ਬੜਾ ਫਰਕ ਆਇਆ ਔਰ ਇਹਨੂੰ ਨਿਰੰਤਰ ਚੱਲਦਾ ਰਹਿਣਾ, ਕਿਉਂਕਿ ਹਰ ਸਾਲ ਅਸੀਂ ਕਾਰਜਕ੍ਰਮ ਕਰਦੇ ਹਾਂ। ਪਿਛਲੇ ਸਾਲ ਵੀ ਕੀਤਾ ਸੀ ਔਰ ਉਸ ਤੋਂ ਪਹਿਲਾਂ ਛੋਟੇ ਹੁੰਦੇ ਸੀ, ਪਰ ਪਿਛਲੇ ਸਾਲ ਤੋਂ ਅਸੀਂ ਕਾਫੀ ਵੱਡੀ ਸਕੇਲ ਦੇ ਉੱਤੇ ਕੀਤਾ ਸੀ। ਇਸ ਵਾਰ ਵੀ ਕਾਫੀ ਜਿਹੜੀਆਂ ਧੀਆਂ ਦਾ ਜਿਹੜਾ ਉਹ ਸਨਮਾਨ ਕਰ ਰਹੇ ਹਾਂ। ਔਰ ਇਹਦਾ ਸੰਦੇਸ਼ ਇਹੀ ਹੈ ਕਿ ਜੇ ਸਮਾਜ ਨੂੰ ਅੱਗੇ ਵਧਾਉਣਾ ਹੈ, ਜੇ ਸਮਾਜ ਨੂੰ ਵਿਕਸਿਤ ਕਰਨਾ, ਸਮਾਜ ਨੂੰ ਸੁਚਾਰੂ ਰੂਪ 'ਚ ਚਲਾਉਣਾ ਹੈ, ਤੇ ਧੀਆਂ ਦਾ ਸਨਮਾਨ ਕਰਨਾ ਪਊ, ਧੀਆਂ ਨੂੰ ਬਚਾਉਣਾ ਪਊ, ਧੀਆਂ ਨੂੰ। ਔਰ ਪ੍ਰਧਾਨ ਮੰਤਰੀ ਮੋਦੀ ਜੀ ਦਾ ਵੀ ਸੰਦੇਸ਼ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਔਰ ਉਸ ਦਾ ਸੰਦੇਸ਼ ਦਾ ਵੀ ਅਸੀਂ ਇਹਨੂੰ ਨਾਲ ਅਗਰ ਜੋੜ ਕੇ ਦੇਖੀਏ, ਉਹ ਵੀ ਇੱਕ ਮੈਸੇਜ ਹੈ।
ਸਰ, ਇੱਕ ਛੋਟਾ ਸਵਾਲ, ਜਿਹੜੇ ਤੁਸੀਂ ਦੱਸਿਆ ਵੀ ਫਗਵਾੜੇ ਦੀਆਂ ਕੁਝ ਧੀਆਂ ਆ, ਉਹ ਪਿੰਡਾਂ ਪਿੰਡਾਂ ਚੋਂ ਵੀ ਸੱਦ ਰਹੇ ਆ ਕਿ ਸ਼ਹਿਰ ਦੀਆਂ? ਸ਼ਹਿਰ ਦੀਆਂ?
ਪਿੰਡਾਂ ਚੋਂ ਵੀ ਆ ਰਹੀਆਂ। ਪਿੰਡਾਂ ਦੇ ਵਿੱਚੋਂ ਜਿਹੜੀ ਵੱਡੀ ਗਿਣਤੀ 'ਚ ਇੱਥੇ ਸਮਾਂ ਸ਼ਹਿਰ ਨਾਲੋਂ ਜ਼ਿਆਦਾ ਪਿੰਡਾਂ ਦੀ ਜਿਹੜੀ ਗਿਣਤੀ ਆ ਰਹੀ ਹੈ, ਉਹ ਤੁਸੀਂ ਥੋੜ੍ਹੀ ਦੇਰ 'ਚ ਹੀ ਦੇਖੋਗੇ, ਕਿਉਂਕਿ ਅੱਜ ਮੌਸਮ ਖਰਾਬ ਸੀਗਾ। ਮੌਸਮ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਫਰਕ ਪਿਆ, ਥੋੜ੍ਹਾ ਲੇਟ ਹੈ, ਬਾਕੀ ਆ ਰਹੇ।
ਕਿੰਨੀਆਂ ਕੁੜੀਆਂ ਨੂੰ ਪਾ ਰਹੇ ਲੋਹੜੀ ਅੱਜ?
ਐਸਾ ਗਿਣਤੀ ਨਹੀਂ ਹੈ, ਜਿੰਨੀਆਂ ਵੀ ਆਣਗੇ ਸਾਰੀਆਂ ਨੂੰ ਦਿਆਂਗੇ।
ਸਾਰਿਆਂ ਨੂੰ ਪਾਉਂਗੇ।
ਔਰ ਕਿਉਂਕਿ ਅਸੀਂ ਇਹ ਨੰਬਰ ਨਹੀਂ ਲਿਖਦੇ ਕਿ ਕਿੰਨਾ, ਕਿਉਂਕਿ ਨੰਬਰ ਲਿਖ ਕੇ ਤਾਂ ਇੰਨਾ ਦਾ ਹੋਣਾ ਕੋਈ ਫਰਕ ਨਹੀਂ ਹੈ।
ਠੀਕ ਹੈ ਜੀ।
ਪਿਛਲੀ ਵਾਰੀ ਵੀ ਅਸੀਂ ਜਦੋਂ ਪਾਇਆ ਸੀ ਤੇ ਲਗਭਗ 1682 ਕੁੜੀਆਂ ਬਣੀਆਂ, ਪਰ ਇਹਦੇ ਨਾਲ ਸਾਡਾ ਨੰਬਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਮਤਲਬ ਨਹੀਂ।
ਸਾਡਾ ਧੀਆਂ ਦੇ ਸਨਮਾਨ ਦੇ ਨਾਲ ਹੁਣ ਅਸੀਂ ਨੰਬਰ ਤਾਂ ਲਿਖਾ ਦਈਏ, ਬਹੁਤ ਵੱਡਾ ਤਾਂ ਫੰਕਸ਼ਨ ਹੋਵੇ।
ਸਰ, ਕਈ ਪਾਸੇ ਧੀਆਂ ਦੇ ਨੰਬਰ ਲਾਏ ਜਾਂਦੇ ਆ ਵੀ ਇੰਨਿਆਂ ਨੂੰ ਲੋਹੜੀ ਪਾਉਣੀ ਆ। ਅਸੀਂ ਕੱਲ ਵੀ ਮੰਨ ਲਓ ਕਵਰਿੰਗ ਕੀਤੀ ਆ।
ਮੈਂ ਕਈ ਜਗ੍ਹਾ ਤੇ ਦੇਖਿਆ, ਐਦਾਂ ਨਹੀਂ ਕਿ ਇੱਕ ਜਗ੍ਹਾ ਤੇ, ਕਈ ਜਗ੍ਹਾ ਤੇ ਦੇਖਿਆ। ਲਿਖਿਆ ਤਾਂ ਹੁੰਦਾ 1100, 1200, 2500, 3100, 3200, ਤੇ ਸੰਖਿਆ ਸਾਰੀ ਉੱਥੇ 300 ਬੈਠੀ ਹੁੰਦੀ ਹੈ ਜਾਂ 500 ਬੈਠੀ ਹੁੰਦੀ ਹੈ।
1100, ਇੰਨੀ ਹੁੰਦੀ ਹੈ।
ਉਹ ਇੱਕ ਅਜੀਬ ਜਿਹਾ ਮੈਸੇਜ, ਉਹ ਠੀਕ ਨਹੀਂ ਜਾਂਦਾ। ਸਾਡੇ ਕੋਲ ਜਿੰਨੀਆਂ ਧੀਆਂ ਆਣਗੀਆਂ, ਅਸੀਂ ਧੀਆਂ ਦਾ ਸਾਰੀਆਂ ਦਾ ਸਨਮਾਨ।
ਖੁੱਲਾ ਸੱਦਾ ਜੀ।
ਖੁੱਲਾ ਸੱਦਾ ਹੈ।
ਤੁਸੀਂ ਇਦਾਂ ਦੇ ਜਿਹੜੇ ਕਾਰਜ ਆ ਕਰਦੇ ਰਹਿੰਦੇ ਆ ਤੇ ਔਰ ਤੁਸੀਂ ਵਧਾਈ ਦੇ ਪਾਤਰ ਹੋ ਤੇ ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸਰ, ਅੱਜ ਲੋਹੜੀ ਦੇ ਮੌਕੇ ਤੇ ਤੁਸੀਂ ਧੀਆਂ ਨੂੰ ਲੋਹੜੀ ਪਾ ਰਹੇ ਆ ਤੇ ਇਹਦੇ ਮੌਕੇ ਤੇ ਜਿਹੜੇ ਦੇਸ਼ ਪ੍ਰਦੇਸ਼ ਬੈਠੀਆਂ ਸੰਗਤਾਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਾਰੇ ਹੀ ਨਿਵਾਸੀਆਂ ਨੂੰ ਮੈਂ ਲੋਹੜੀ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਮੈਂ ਇਹ ਕਹੂੰਗਾ ਕਿ ਜੋ ਪਹਿਲਾਂ ਅਕਸਰ ਆਪਾਂ ਜਾਣਦੇ ਸੀ ਕਿ ਜੋ ਮੁੰਡਿਆਂ ਦੀ ਲੋਹੜੀ ਪਾਈ ਜਾਂਦੀ ਸੀ, ਲੇਕਿਨ ਹੁਣ ਇੱਕ ਨਵੀਂ ਰੀਤ ਜੋ ਬੜੀ ਉਜਾਗਰਤਾ ਸਮਾਜ ਦੇ ਵਿੱਚ ਆਈ ਹੈ, ਜਗ੍ਹਾ ਜਗ੍ਹਾ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ। ਉਸੇ ਲੜੀ ਦੇ ਵਿੱਚ ਅੱਜ ਅਸੀਂ ਵੀ ਇੱਕ ਛੋਟਾ ਜਿਹਾ ਪ੍ਰਯਾਸ ਕਰ ਰਹੇ ਹਾਂ ਕਿ ਧੀਆਂ ਦੀ ਲੋਹੜੀ ਮਨਾ ਕੇ, ਧੀਆਂ ਦੀ ਲੋਹੜੀ ਪਾ ਕੇ ਅਸੀਂ ਇਹ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਆਓ ਸਾਰੇ ਰਲ ਮਿਲ ਕੇ ਧੀਆਂ ਦਾ ਸਨਮਾਨ ਕਰੀਏ, ਧੀਆਂ ਦੇ ਸਨਮਾਨ ਦੇ ਵਿੱਚ ਜੋ ਆਪਾਂ ਕਰ ਸਕਦੇ ਉਹ ਕਰੀਏ। ਸੋ ਉਸੇ ਲੜੀ ਦੇ ਵਿੱਚ ਅੱਜ ਅਸੀਂ ਪ੍ਰੋਗਰਾਮ ਰੱਖਿਆ ਆ। ਮੈਂ ਪਰਮ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਆ ਕਿ ਇਹ ਜੋ ਧੀਆਂ ਨਵੀਆਂ ਇੱਥੇ ਆਈਆਂ ਆ, ਪਰਮਾਤਮਾ ਇਹਨਾਂ ਨੂੰ ਚੰਗੀ ਸਿਹਤ ਦੇਵੇ ਔਰ ਚੰਗੇ ਚੰਗੇ ਅਹੁਦਿਆਂ ਤੇ ਜਦੋਂ ਵੀ ਇਹ ਅੱਗੇ ਵੱਡੇ ਹੋ ਕੇ ਜਾਣ, ਚੰਗੇ ਚੰਗੇ ਅਹੁਦਿਆਂ ਤੇ ਇਹਨਾਂ ਨੂੰ ਨਿਵਾਜਣ। ਸੋ ਮੈਂ ਇਹੀ ਕਹੂੰਗਾ ਕਿ ਇਦਾਂ ਦੇ ਕਾਰਜ ਜਿਹੜਾ ਜਿਹੜਾ ਵੀ ਜਿੰਨੇ ਜੋਗਾ ਹੈ ਸਾਰੇ ਕਰੀਏ ਤਾਂ ਕਿ ਆਪਾਂ ਧੀਆਂ ਨੂੰ ਬਣਦਾ ਸਨਮਾਨ ਦੇ ਸਕੀਏ।
ਸਰ, ਖੁੱਲਾ ਸੱਦਾ ਆ?
ਇਸ ਪ੍ਰੋਗਰਾਮ ਦੇ ਵਿੱਚ ਕੋਈ, ਕਿਉਂਕਿ ਇਹ ਪੋਲੀਟੀਕਲ ਨਹੀਂ ਹੈਗਾ, ਭਾਰਤ ਗੌਰਵ ਸੰਸਥਾ ਵੱਲੋਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਸੋ ਸਾਰਿਆਂ ਨੂੰ ਮੈਂ ਪੂਰੇ ਫਗਵਾੜਾ ਵਾਸੀਆਂ ਨੂੰ ਇਕੱਲੇ ਇਕੱਲੇ ਨੂੰ ਫੋਨ ਵੀ ਕੀਤੇ ਔਰ ਮੈਸੇਜ ਵੀ ਲਾਏ ਆ ਔਰ ਸਾਰਿਆਂ ਨੂੰ ਮੈਂ ਹੁਣ ਵੀ ਅਪੀਲ ਕਰਦਾ ਆ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੋ ਔਰ ਤਾਂ ਕਿ ਆਪਾਂ ਧੀਆਂ ਦਾ ਸਨਮਾਨ ਕਰ ਸਕੀਏ, ਧੀਆਂ ਨੂੰ ਬਣਦਾ ਸਨਮਾਨ ਦੇ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
Thank you sir, thank you. ਹਾਂਜੀ ਸਰ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ?
ਅੱਜ ਭਾਰਤ ਗੌਰਵ ਵੱਲੋਂ ਸ਼੍ਰੀ ਸਾਂਪਲਾ ਜੀ ਔਰ ਆਸ਼ੂ ਸਾਂਪਲਾ ਜੀ ਔਰ ਵਿਜੇ ਸਾਂਪਲਾ ਜੀ ਦੀ ਅਗਵਾਈ ਦੇ ਵਿੱਚ ਜੋ ਧੀਆਂ ਦਾ ਅਸੀਂ ਲੋਹੜੀ ਮਨਾ ਰਹੇ ਹਾਂ ਔਰ ਬੜਾ ਉਤਸ਼ਾਹ ਆ ਸ਼ਹਿਰ ਵਾਸੀਆਂ ਦੇ ਵਿੱਚ, ਜਿਹੜੀਆਂ ਕਿ ਨਵ ਜੰਮੀਆਂ ਬੱਚੀਆਂ ਆ, ਉਹਨਾਂ ਦੀ ਅੱਜ ਲੋਹੜੀ ਆ ਔਰ ਕਰੀਬ ਕਰੀਬ ਸ਼ਹਿਰ ਔਰ ਪਿੰਡ ਦੀਆਂ ਜਿਹੜੇ ਸੰਗਤ ਆਈ ਆ ਔਰ ਉਹਨਾਂ ਦੇ ਨਾਲ ਬੱਚੇ ਆਏ ਆ, ਬੜਾ ਉਤਸ਼ਾਹ ਹੈ ਉਹਨਾਂ ਦੇ ਵਿੱਚ। ਔਰ ਮੈਂ ਭਾਰਤ ਗੌਰਵ ਸੰਸਥਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬੱਚੀਆਂ ਦਾ ਜਿਹੜਾ ਸਨਮਾਨ ਆ, ਇਹ ਬਹੁਤ ਜ਼ਰੂਰੀ ਵੀ ਆ ਔਰ ਇਸ ਸੰਸਥਾ ਨੂੰ ਚਲਾਉਣ ਵਾਸਤੇ ਜਿਹੜੀਆਂ ਬੱਚੀਆਂ ਜਿਹੜੀਆਂ ਉਹ ਅੱਗੇ ਆਉਣੀਆਂ ਚਾਹੀਦੀਆਂ ਔਰ ਸਮਾਜ ਨੂੰ ਜਿਹੜੀ ਇਹ ਪਹਿਲ ਦਿੰਦੀਆਂ ਆ ਬੱਚੀਆਂ ਤੇ ਸਮਾਜ ਨੂੰ ਲੈ ਕੇ ਚੱਲਦੀਆਂ ਔਰ ਬੱਚੀ ਸਿੱਖਿਅਤ ਆ ਤੇ ਸਾਡੇ ਸਾਰੇ ਪਰਿਵਾਰ ਜਿਹੜੇ ਉਹ ਸਿੱਖਿਅਤ ਹੁੰਦੇ ਆ। ਔਰ ਮੈਂ ਭਾਰਤ ਗੌਰਵ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਪੂਰੀ ਟੀਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਜਿਹੜੇ ਉਪਰਾਲੇ ਆ ਰੈਗੂਲਰ ਜਿਹੜੇ ਚੱਲ ਰਹੇ ਆ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਬਹੁਤ, ਮੌਸਮ ਖਰਾਬ ਹੋਣ ਕਰਕੇ ਫਿਰ ਵੀ ਬੜਾ ਉਤਸ਼ਾਹ ਆ ਲੋਕਾਂ ਦੇ ਵਿੱਚ ਔਰ ਬਹੁਤ ਬੱਚੇ ਆਏ ਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
Thank you.